ਸਾਧ ਸੰਗਤ ਜੀ, ਸਰਵਣ ਕਰ ਰਹੇ ਹੋ ਆਪ, ਚਿਤ ਚਰਨ ਕਮਲ ਕਾ ਆਸਰਾ। ਥੋੜ੍ਹੀ ਕਰਿਓ ਆਵਾਜ਼। ਕਿਸ ਤਰ੍ਹਾਂ ਦਾ ਆਸਰਾ ਹਜ਼ੂਰ ਬਖਸ਼ਦੇ ਹਨ? ਹਜ਼ੂਰ ਆਪਣੀ ਪਵਿੱਤਰ ਰਸਨਾ ਤੋਂ ਫਰਮਾਉਂਦੇ ਹਨ, ਮੈਂ ਅਜਾਨ ਜਨ ਤਰ ਵੀ ਨਾ ਜਾਣੋ, ਪਾਪ ਬੀਠੜਾ ਬਾਂਧੇ ਜੀ।
ਬਿਨ
ਨਰ ਤੇ ਸੁਰ ਹੋਏ ਜਾਤ ਉਪਜ ਮੇ, ਸਤਿਗੁਰ ਬੁੱਧ ਸਿਖਲਾਈ।
ਬਾਹਾਂ ਦੇ ਬਾਹਾਂ ਦੇ
ਨੁਰ ਤੇ ਉਪਜ ਸੁਰ ਕੋ ਜੀਤਿਓ, ਸੋ ਔਖਦ ਮੈਂ ਪਾਈ।
ਮੈਂ ਪਾਈ।
ਇਹ ਹਜ਼ੂਰ ਫਰਮਾਉਂਦੇ ਹਨ। ਨਾਲ ਹੀ ਦਿਆਲ ਹੋ ਕੇ ਕੀ ਪੜ੍ਹਦੇ ਹਨ? ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਇਹ ਸਾਡੇ ਪਾਤਸ਼ਾਹ ਫਰਮਾਉਂਦੇ ਹਨ। ਫਰਮਾਉਂਦੇ ਹਨ, ਜਰਾ ਦੇਰ ਨਹੀਂ ਲੱਗਦੀ ਸਤਿਗੁਰਾਂ ਨੂੰ ਮਨੁੱਖ ਤੋਂ ਦੇਵਤਿਆਂ ਬਣਾਉਂਦੇ ਹਾਂ। ਇਹ ਹਜ਼ੂਰ ਫਰਮਾਉਂਦੇ ਹਨ। ਫਰਮਾਉਂਦੇ ਹਨ, ਇਹ ਜਿਹੜੀ ਤੁਹਾਨੂੰ ਮੱਤ ਦਿੱਤੀ ਹੈ ਨਾ, ਇਹ ਜਿਹੜਾ ਬਾਣਾ ਦਿੱਤਾ ਹੈ ਨਾ, ਇਹ ਦੇਵਤਿਆਂ ਵਾਲਾ ਹੈ। ਤੇ ਦੇਵਤਿਆਂ 'ਚ ਕਿੰਨੀਆਂ ਸ਼ਕਤੀਆਂ ਹੁੰਦੀਆਂ ਹਨ, ਤੇ ਉਹ ਸਤਿਗੁਰ ਇੰਨਾ ਸਮਰੱਥ ਹੈ, ਇੱਕ ਖਿਣ ਵਿੱਚ ਤੁਹਾਨੂੰ ਬਖਸ਼ ਦੇਣ। ਸਾਡੇ ਪਾਤਸ਼ਾਹ ਮੰਜਾ ਸਾਹਿਬ ਵਿਰਾਜਮਾਨ, ਘੜਿਆਲ ਵੱਜਿਆ, ਲੰਗਰ ਦਾ ਸਮਾਂ ਹੋ ਗਿਆ। ਸਾਹਿਬ ਫਰਮਾਉਂਦੇ ਹਨ, ਜਾਓ ਬਈ ਪਿਆਰਿਓ ਲੰਗਰ ਛਕੋ। ਤਿੰਨ ਚਾਰ ਸਰੀਰ ਉੱਠੇ ਨਾ। ਮਹਾਰਾਜ ਫਰਮਾਉਂਦੇ ਨੇ, ਇਹ, ਇਹ ਉੱਠੇ ਨਹੀਂ, ਗਏ ਨਹੀਂ। ਸੇਵਾਦਾਰ ਕਹਿੰਦਾ, ਮਹਾਰਾਜ ਜੀ ਤਿੰਨ ਚਾਰ ਦਿਨ ਹੋ ਗਏ ਨੇ ਆਇਆ, ਲੰਗਰ ਚੋਂ ਲੰਗਰ ਨਹੀਂ ਛਕਦੇ ਪਏ, ਆਪਣੀ ਰਸਤ ਲਿਆ ਕੇ ਉਹ ਬਣਾਉਂਦੇ ਨੇ ਤੇ ਉਹ ਛਕਦੇ ਨੇ। ਵੇਖਿਓ ਮਹਾਰਾਜ ਦਿਆਲ ਫਰਮਾਉਂਦੇ ਨੇ, ਇਹ ਜਿਹੜੀ ਧਰਤੀ ਤੇ ਖਲੋਤੇ ਨੇ ਉਹ ਧਰਤੀ ਕਿਹਦੀ ਏ? ਸੇਵਾਦਾਰ ਨੂੰ ਉਰੇ ਬੁਲਾ ਕੇ ਕਹਿੰਦੇ ਨੇ, ਇਹਨਾਂ ਨੂੰ ਜਾ ਕੇ ਕਹੋ ਆਪੇ ਧਰਤ-, ਧਰਤੀ ਸਾਜੀਆਂ ਪਿਆਰੇ। ਫਰਮਾਉਂਦੇ ਹਨ, ਇਹਨਾਂ ਨੂੰ ਜਾ ਕੇ ਕਹੋ ਜਾਓ ਧਰਤੀ ਵੀ ਆਪਣੀ ਬਣਾਓ। ਐਸੇ ਦਿਆਲ ਹਜ਼ੂਰ ਫਰਮਾਉਂਦੇ ਹਨ, ਲੰਗਰ ਚੋਂ ਪ੍ਰਸ਼ਾਦਾ ਜ਼ਰੂਰ ਛਕੋ, ਭਾਵੇਂ ਨਾ ਵੀ ਲੋੜ ਹੋਏ, ਬਖਸ਼ਿਸ਼ ਹੁੰਦੀ ਹੈ।